ਨਹੀਂ, ਵਿੱਚ ਰੱਖਿਆ ਸੀ ਲੱਗੀ ਨਹੀਂ ਰੱਖਦੇ।
ਇਹ ਜਾਲੀ ਨੂੰ ਯੂਜ਼ ਕਦੋਂ ਕਰ ਸਕਦੇ ਆ? ਪਾਰਕਿੰਗ ਦੇ ਵਿੱਚ ਖੜੀ ਗੱਡੀ, ਉਹ ਪਾਰਕਿੰਗ ਹੈ ਜਿਹੜੀ ਮਨਜ਼ੂਰ ਸ਼ੁਦਾ ਹੋਵੇ ਆਪਣੀ।
ਅੱਛਾ ਜੀ।
ਠੀਕ ਹੈ, ਉੱਥੇ ਜਾਲੀਆਂ ਲਾ ਸਕਦੇ ਵੀ ਤੁਹਾਡੀ ਗੱਡੀ ਦਾ ਕੋਈ ਸ਼ੀਸ਼ਾ ਭੰਨ ਕੇ ਅੰਦਰ ਕੋਈ ਕੀਮਤੀ ਸਮਾਨ ਨਾ।
ਹਾਂਜੀ, ਪਰਸ ਵਗੈਰਾ ਜਾਂ
ਰੋਡ ਤੇ ਚੱਲਦੀ ਗੱਡੀ ਦੇ ਤੂੰ ਕਾਹਦੇ ਵਾਸਤੇ? ਕੋਈ ਕੰਪਨੀ ਇੱਥੇ ਲੋਹਾ ਹੀ ਲਾ ਦਿੰਦੀ ਜੇ ਲਾਉਣਾ ਹੁੰਦਾ ਤਾਂ।
ਹਾਂਜੀ ਹਾਂਜੀ।
ਇਹ ਸ਼ੀਸ਼ਾ ਲਾਇਆ ਇਸ ਕਿਸੇ ਕੰਮ ਲਈ ਲਾਇਆ, ਐ ਨਹੀਂ ਕਿ ਤੁਹਾਨੂੰ ਨਾ ਲਾਇਆ ਕਰੋ।
ਕੀ ਨਾਮ ਹੈ ਜੀ, ਕਿਹੜਾ?
ਜੀ, ਮੇਰਾ ਨਾਮ ਇੰਸਪੈਕਟਰ ਸੁਖਵਿੰਦਰ ਸਿੰਘ, SHO thermal.
ਨਾਕਾਬੰਦੀ ਕੀਤੀ ਹੈ, ਕੀ
ਨਾਕਾਬੰਦੀ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਸਿਟੀ ਸੀਲਿੰਗ ਨਾਕੇ ਸਾਨੂੰ ਨੋਟ ਹੋਈ ਸੀ 9 ਤੋਂ ਲੈ ਕੇ 1 ਵਜੇ ਤੱਕ, ਜਿਸ ਦੇ ਤਹਿਤ ਅਸੀਂ ਨਾਕਾਬੰਦੀ ਕੀਤੀ ਹੈ ਇੱਥੇ ਭਾਈ ਘੜੀਆ ਚੌਂਕ ਤੇ। ਇੱਥੇ ਗੱਡੀਆਂ ਨੂੰ ਚੈੱਕ ਕੀਤਾ ਜਾ ਰਿਹਾ, ਸ਼ੱਕੀ ਪੁਰਸ਼ਾਂ ਨੂੰ, ਤੇ ਹੋਰ ਚਲਾਨ ਵਗੈਰਾ ਕੀਤੇ ਜਾ ਰਹੇ ਆ ਤੇ ਵਹੀਕਲ ਬੌਂਡ ਕੀਤੇ ਜਾ ਰਹੇ ਆ। ਤੇ ਬਾਕੀ ਜਿਹੜਾ ਸਰਕਾਰ ਦੀ ਮੁਹਿੰਮ ਚੱਲ ਰਹੀ ਆ ਯੁੱਧ ਨਸ਼ਾ ਵਿਰੁੱਧ, ਉਹਦੇ ਤਹਿਤ ਵੀ ਸਾਰੀ ਇੱਥੇ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ।
ਕਿੰਨੇ ਕੁ ਚਲਾਨ ਕੱਟੇ ਗਏ?
ਹੁਣ ਤੱਕ ਅਸੀਂ ਜੀ 10 ਚਲਾਨ ਕੱਟਦੇ ਤੇ ਦੋ ਵਹੀਕਲ ਅਸੀਂ ਇੰਪਾਊਂਡ ਕਰ
ਕੋਈ ਸ਼ੱਕੀ ਵਿਅਕਤੀ ਆਏ ਤੱਕ ਆਇਆ ਤਾਂ ਨਹੀਂ ਸਾਹਮਣੇ?
ਨਹੀਂ, ਉਹ ਚੈਕਿੰਗ ਕਰ ਰਹੇ ਅਸੀਂ, ਜਿਵੇਂ ਟੈਕਨੀਕਲੀ ਅਸੀਂ ਜਿਵੇਂ ਪਾਇਸ ਐਪ ਆ ਜਾਂ ਹੋਰ ਆ, ਉਹਦੀ ਅਸੀਂ ਮਦਦ ਲੈਂਦੇ ਆ, ਉਹ ਸਾਰਾ ਅਸੀਂ ਚੈੱਕ ਕਰ ਰਹੇ
ਇੱਕ ਲੋਕ ਕਾਲੀਆਂ ਫਿਲਮਾਂ ਤੇ ਲਾ ਕੇ ਕਈ ਵਾਰੀ ਗੱਡੀ ਦੀ ਉਲੰਘਣਾ ਕਰਦੇ ਆ ਜਾਂ ਵੱਡੇ ਹੋਰਨ ਲਾਏ ਹੁੰਦੇ ਆ, ਕੀ ਕਹਿਣਾ ਚਾਹੁੰਦੇ?
ਹਾਂ। ਹਾਂਜੀ, ਉਹ ਵੀ ਅਸੀਂ ਕੀਤੇ, ਰਾਉਂਡ ਅਪ ਕੀਤੇ ਆ ਕਿ ਜਿਵੇਂ ਥਾਰ ਵਗੈਰਾ ਗੱਡੀਆਂ ਉਸ ਤੇ ਜ਼ਿਆਦਾ ਹੁੰਦੀਆਂ, ਉਹ ਅਸੀਂ ਉਹਨਾਂ ਦਾ ਚਲਾਨ ਕੱਟਦੇ ਆ ਜੋ ਹੁੰਦਾ ਵਿੰਡ ਸ਼ੀਲਡਿੰਗ ਵਾਲਾ, ਤੇ ਨਾਲੇ ਉਹ ਕਾਲੀਆਂ ਫਿਲਮਾਂ ਅਸੀਂ ਲਵਾਉਣੇ ਵੀ।
ਬਹੁਤ ਵੱਡੇ ਡੈਕ ਲੱਗਿਆ ਤੇ ਬਹੁਤ ਉੱਚੀ ਆਵਾਜ਼ ਲਾਉਂਦੇ, ਉਹਨਾਂ ਤੇ ਵੀ ਕੋਈ ਕਾਰਵਾਈ?
ਹਾਂਜੀ, ਉਹ ਇੱਥੇ ਸ਼ਹਿਰ ਦਾ ਕਰਕੇ ਜੀ, ਇੱਥੇ ਤਾਂ ਨਹੀਂ ਉਹ ਚੀਜ਼ ਆਪਾਂ ਨੂੰ ਨਜ਼ਰ ਆਉਂਦੀ, ਉਹ ਪਿੰਡਾਂ ਵਗੈਰਾ ਚ ਆਉਂਦੀ ਆ। ਉਹ ਅਸੀਂ ਜਦੋਂ ਪਿੰਡਾਂ ਪੁੰਡਾਂ ਗਸ਼ਤ ਕਰਦੇ ਆ ਸ਼ਾਮ ਨੂੰ ਜਾਂ ਨਾਕੇ ਲਾਉਣੇ ਆ, ਉੱਥੇ ਅਸੀਂ ਕਰਦੇ ਹੁੰਦੇ ਆ। ਜੋ ਡੈਕ ਤੇ ਆਵਾਜ਼ ਉੱਚੀ ਕਰਦੇ ਆ, ਉਹਦਾ ਵੀ ਕੋਈ ਚਲਾਨ ਕਰਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜਾ ਨਿਯਮਾਂ ਦੀ ਉਲੰਘਣਾ ਕਰਦੇ?
ਲੋਕਾਂ ਨੂੰ ਇਹ ਅਪੀਲ ਕਰਦੇ ਆ ਜੀ, ਜੋ ਨਿਯਮ ਬਣੇ ਟ੍ਰੈਫਿਕ ਦੇ, ਉਹਦੀ ਉਲੰਘਣਾ ਨਾ ਕੀਤੀ ਜਾਵੇ ਤੇ ਨਹੀਂ ਤਾਂ ਇਸ ਦਾ ਚਲਾਨ ਕੱਟਿਆ ਜਾਊ।